ਜੀ ਅੱਜ ਅਸੀਂ ਬਣਾਉਣ ਲੱਗੇ ਆ ਮੈਦੇ ਦੀਆਂ ਮਿੱਠੀਆਂ ਸੇਵੀਆਂ। ਸੇਵੀਆਂ ਅਸੀਂ ਪਹਿਲਾਂ ਹੀ ਭੁੰਨ ਕੇ ਰੱਖੀਆਂ ਆ ਜੀ। ਸੇਵੀਆਂ ਬਣਾਉਣ ਲਈ ਘਿਓ ਹੈਗਾ ਆ, ਖੰਡ ਵਾ ਜੀ, ਠੂਠੀ ਦਾ ਬਰੀਕ ਚੂਰਾ ਆ ਜੀ, ਦੁੱਧ ਆ ਜੀ। ਹਾਂਜੀ, ਪਾਣੀ ਪਹਿਲਾਂ ਤੋਂ ਗਰਮ ਰੱਖਿਆ ਆ। ਸਾਡਾ ਪਾਣੀ ਉਬਲਣ ਲੱਗ ਗਿਆ, ਹੁਣ ਅਸੀਂ ਸੇਵੀਆਂ ਪਾਣੀ ਵਿੱਚ ਪਾ ਦੇਵਾਂਗੇ ਜੀ। ਲਓ ਜੀ, ਇਸੇ ਤਰ੍ਹਾਂ ਮਾੜਾ ਜਿਹਾ ਥੋੜਾ ਜਿਹਾ ਇਹਨੂੰ ਹਿਲਾ ਦਾਂਗੇ। ਹੁਣ ਸੇਵੀਆਂ ਨੂੰ ਉਬਾਲਾ ਆਉਣ ਲਈ ਛੱਡ ਦਿਆਂਗੇ। ਸਾਡੇ ਇੱਕ ਉਬਾਲਾ ਸੇਵੀਆਂ ਨੂੰ ਆ ਗਿਆ ਹੈ ਜੀ, ਦੋ ਉਬਾਲੇ ਅਸੀਂ ਇਹਨਾਂ ਨੂੰ ਹੋਰ ਦਵਾਵਾਂਗੇ। ਹਾਂਜੀ, ਹੁਣ ਸਾਡੀਆਂ ਸੇਵੀਆਂ ਬਣ ਚੁੱਕੀਆਂ, ਉਬਲ ਗਈਆਂ ਜੀ। ਹੁਣ ਇਹਨਾਂ ਨੂੰ ਗੈਸ ਤੋਂ ਥੱਲੇ ਲਾ ਕੇ ਇਹਨਾਂ ਨੂੰ ਨਿਤਾਰ ਲਈਏ। ਇਹਨਾਂ ਵਿੱਚੋਂ ਪਾਣੀ ਕੱਢ ਕੇ ਸੇਵੀਆਂ ਅਲੱਗ ਕਰ ਲਈਏ ਜੀ। ਲਓ ਜੀ, ਆਪਾਂ ਹੁਣ ਸੇਵੀਆਂ ਲਈ ਦੁੱਧ ਪਤੀਲੇ ਵਿੱਚ ਪਾ ਦਿੱਤਾ ਹੈ ਜੀ। ਇਸ ਦੇ ਵਿੱਚ ਪਾਵਾਂਗੇ ਦੁੱਧ 'ਚ ਖੰਡ। ਲੋੜ ਮੁਤਾਬਕ ਜੀ ਖੰਡ ਪਾ ਲੈਣੀ ਹੈ, ਜਿੰਨੀ ਆਪ ਨੂੰ ਲੋੜ ਵਾ ਇੰਨੀ ਪਾ ਸਕਦੇ ਆ। ਚਮਚ ਪਾਵਾਂਗੇ ਜੀ ਘਿਓ ਦੇ। ਲਓ ਜੀ, ਮਿੱਠਾ ਖੁਰਨ ਤੋਂ ਬਾਅਦ ਜੀ ਫਿਰ ਸੇਵੀਆਂ ਪਾਵਾਂਗੇ। ਪਹਿਲਾਂ ਮਿੱਠੇ ਨੂੰ ਦੁੱਧ ਵਿੱਚ ਪਕਾਵਾਂਗੇ। ਲਓ ਜੀ, ਸਾਡਾ ਹੁਣ ਦੁੱਧ ਉਬਲਣ ਲੱਗ ਗਿਆ ਆ। ਹੁਣ ਅਸੀਂ ਦੁੱਧ ਵਿੱਚ ਸੇਵੀਆਂ ਪਾ ਦੇਵਾਂਗੇ ਜੀ।
ਲਓ ਜੀ, ਸਾਡੀਆਂ ਸੇਵੀਆਂ ਬਣ ਕੇ ਹੁਣ ਤਿਆਰ ਵਾ ਜੀ। ਹੁਣ ਅਸੀਂ ਇਹਨਾਂ ਨੂੰ ਪਲੇਟ ਵਿੱਚ ਪਾ ਕੇ ਸਜਾਵਾਂਗੇ। ਹਾਂਜੀ, ਸਾਡੀਆਂ ਸੇਵੀਆਂ ਤਿਆਰ ਵਾ ਜੀ। ਹੁਣ ਇਹ 'ਤੇ ਨਾਰੀਅਲ ਦਾ ਬਰੋਦਾ ਪਾਵਾਂਗੇ ਜੀ। ਲਓ ਜੀ, ਤੁਸੀਂ ਵੀ ਇਸੇ ਤਰ੍ਹਾਂ ਦੀਆਂ ਸੇਵੀਆਂ ਆਪਣੇ ਘਰ ਵਿੱਚ ਬਣਾਓ ਜੀ, ਆਪਣੇ ਆਏ ਗਏ ਪ੍ਰਾਹੁਣਿਆਂ ਮਹਿਮਾਨਾਂ ਨੂੰ ਖਿਲਾਓ ਜੀ। ਜੇ ਸਾਡੀ ਵੀਡੀਓ ਤੁਹਾਨੂੰ ਪਸੰਦ ਆਵੇ ਜੀ, ਚੰਗੀ ਲੱਗੇ ਜੀ, ਤੁਸੀਂ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।